ਦੋਸਤੋ, ਅੱਜ ਕੱਲ੍ਹ ਦਾ ਦੌਰ ਜਿਹੜਾ ਹੈ ਉਹ ਦਿਖਾਵੇ ਦਾ ਦੌਰ ਚੱਲ ਰਿਹਾ ਹੈ। ਆਪਾਂ ਲੋਕ ਹਰ ਕੰਮ 'ਚ ਦਿਖਾਵਾ ਕਰਦੇ ਹਾਂ, ਕੋਈ ਵੀ ਪ੍ਰੋਗਰਾਮ ਕਰਦੇ ਹਾਂ ਉਹ 'ਚ ਦਿਖਾਵਾ ਕਰਦੇ ਹਾਂ, ਭਾਵੇਂ ਸਾਨੂੰ ਤੰਗ ਹੋਣਾ ਪਵੇ। ਅਸੀਂ ਵੱਡੇ ਬਣ ਕੇ ਦਿਖਾਉਂਦੇ ਹਾਂ, ਜ਼ਿਆਦਾ ਕਰਕੇ ਦਿਖਾਉਂਦੇ ਹਾਂ। ਸੋ ਇਹਦੇ ਨਾਲ ਆਪਾਂ ਕਈ ਵਾਰੀ ਬਹੁਤ ਪਿੱਛੇ ਚਲੇ ਜਾਂਦੇ ਹਾਂ। ਆਪਾਂ ਝੂਠੀਆਂ ਟੌਰਾਂ ਲਈ ਧੀਆਂ ਪੁੱਤਾਂ ਦੇ ਵਿਆਹਾਂ 'ਤੇ ਫਜ਼ੂਲ ਖਰਚੇ ਕਰਕੇ ਬੈਠ ਜਾਈਦਾ, ਮੂਰਖ ਬਣ ਕੇ ਜ਼ਿਆਦਾ ਤੋਂ ਜ਼ਿਆਦਾ ਖਰਚਾ ਕਰਦੇ ਹਾਂ ਔਰ ਇਹਦੇ ਨਾਲ ਇਨਸਾਨ ਹਮੇਸ਼ਾ ਲਈ ਕਰਜ਼ੇ ਥੱਲੇ ਦੱਬ ਜਾਂਦਾ। ਅਸੀਂ ਜੀਵਨ ਭਰ ਦੀ ਕਮਾਈ ਇੱਕ ਹੀ ਵਿਆਹ ਵਿੱਚ ਲਾ ਕੇ ਬੈਠ ਜਾਂਦੇ ਹਾਂ। ਸੋ ਘੱਟ ਤੋਂ ਘੱਟ ਖਰਚਾ ਕਰਕੇ ਸਾਦਗੀ ਵਾਲਾ ਵਿਆਹ ਕਰੋ। ਦੋ ਦਿਨ ਦੇ ਦਿਖਾਵੇ ਲਈ ਆਪਾਂ ਸਾਰੀ ਜ਼ਿੰਦਗੀ ਕਰਜ਼ਿਆਂ ਥੱਲੇ ਡੁੱਬ ਜਾਈਦਾ, ਸਾਰੀ ਜ਼ਿੰਦਗੀ ਆਪਾਂ ਕਰਜ਼ਾ ਲਾਹੁੰਦੇ ਲਾਹੁੰਦੇ ਮਰ ਜਾਂਦੇ ਹਾਂ। ਸੋ ਸਾਦਗੀ ਵਾਲਾ ਵਿਆਹ ਕਰੋ, ਜਿਹਦੇ ਨਾਲ ਆਪਾਂ ਆਪਣੀ ਜ਼ਿੰਦਗੀ ਵੀ ਸੌਖੀ ਬਿਤਾ ਸਕੀਏ। ਸੋ ਮੇਰਾ ਇਹੀ ਕਹਿਣਾ ਕਿ ਦਿਖਾਵਾ ਨਾ ਕਰੋ।